ਮੇਰਾ ਵਰਿੰਦਰ ਪਾਲ, ਨੀ ਮੇਰਾ ਵਰਿੰਦਰ ਪਾਲ ਦੇ, ਮੇਰਾ ਵਰਿੰਦਰ ਦੇ ਦੋ।
ਮਸ਼ਹੂਰ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਹੋਇਆ ਅੰਤਿਮ ਸੰਸਕਾਰ, ਮਾਂ ਦਾ ਰੋ ਰੋ ਹੋਇਆ ਬੁਰਾ ਹਾਲ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਵਰਿੰਦਰ ਸਿੰਘ ਘੁੰਮਣ ਦਾ ਪਰਿਵਾਰ ਤਾਹਾਂ ਮਾਰ ਕੇ ਰੋ ਰਿਹਾ ਹੈ, ਸੜਕ ਦੇ ਵਿਚਕਾਰ ਹੀ ਪੁੱਬਾ ਮਾਰ-ਮਾਰ ਰੋ ਰਿਹਾ ਹੈ, ਕਿਉਂਕਿ ਕੱਲ ਵਰਿੰਦਰ ਸਿੰਘ ਘੁੰਮਣ ਦੀ ਅਚਾਨਕ ਮੌਤ ਹੋ ਗਈ ਸੀ। ਹਾਰਟ ਅਟੈਕ ਦੇ ਨਾਲ ਆਪਣਾ ਹਸਪਤਾਲ ਇਲਾਜ ਕਰਵਾਉਣ ਦੇ ਲਈ ਗਏ ਸੀ, ਆਪਣਾ ਆਪਰੇਸ਼ਨ ਕਰਵਾਉਣ ਗਏ ਸੀ, ਜਿੱਥੇ ਉਹਨਾਂ ਦੀ ਅਚਾਨਕ ਮੌਤ ਹੋ ਗਈ ਸੀ। ਤਾਂ ਜਿਸ ਤੋਂ ਬਾਅਦ ਪਰਿਵਾਰ ਨੇ ਵੱਡੇ ਸਵਾਲ ਖੜੇ ਕੀਤੇ ਸੀ ਹਸਪਤਾਲ ਤੇ। ਤਾਂ ਜਿਸ ਤੋਂ ਬਾਅਦ ਅੱਜ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਲਿਆਂਦੀ ਹੈ, ਜਿੱਥੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਵੱਡੇ ਪੁੱਤ ਦੇ ਵੱਲੋਂ ਉਹਨਾਂ ਦੀ ਚਿਤਾ ਨੂੰ ਅੱਗ ਲਗਾਈ ਗਈ ਹੈ। ਪੂਰਾ ਪਰਿਵਾਰ ਪੁੱਬਾ ਮਾਰ-ਮਾਰ ਰੋ ਰਿਹਾ ਸੀ। ਲੋਕ ਵੀ ਪਹੁੰਚੇ ਹੋਏ ਸੀ, ਉਹਨਾਂ ਦੇ ਚਾਹਣ ਵਾਲੇ ਉਹ ਵੀ ਰੋ ਰਹੇ ਸੀ, ਸਾਰਾ ਮੁਹੱਲਾ ਰੋ ਰਿਹਾ ਸੀ। ਉਹਨਾਂ ਨੂੰ ਚਾਹਣ ਵਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ। ਤਸਵੀਰਾਂ ਦੇਖ ਸਕਦੇ ਹੋ ਕਿ ਭਾਵੁਕ ਤਸਵੀਰਾਂ ਸਾਹਮਣੇ ਆਈਆਂ ਨੇ ਜਲੰਧਰ ਤੋਂ, ਜਿੱਥੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਹੈ। ਤਾਂ ਕਈ ਕਲਾਕਾਰ, ਕਈ ਸਿਆਸੀ ਲੀਡਰ ਪਹੁੰਚੇ ਹੋਏ ਸੀ, ਹਰਬੀਰ ਸੰਘਾ ਵੀ ਪਹੁੰਚੇ ਹੋਏ ਸੀ, ਹੋਰ ਸਿਆਸੀ ਲੀਡਰ ਵੱਖ-ਵੱਖ ਪਾਰਟੀਆਂ ਤੋਂ ਪਹੁੰਚੇ ਹੋਏ ਸੀ ਵਰਿੰਦਰ ਸਿੰਘ ਘੁੰਮਣ ਦੇ ਅੰਤਿਮ ਸੰਸਕਾਰ ਤੇ।
ਭਾਜੀ, ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਜੀ ਭਾਜੀ।
ਉਹ ਬੰਦੇ ਨੇ ਆਂਡਾ, ਮੀਟ, ਸ਼ਰਾਬ ਕਦੇ ਨਹੀਂ ਪੀਤਾ ਯਾਰ।
ਬੋਡੀ ਬਣਾਉਣ
ਬੋਡੀ ਬਣਾਏ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ, ਸਲਮਾਨ ਖਾਨ ਨਾਲ ਬਾਬੇ ਨੇ ਯਾਰ ਪੱਚੀ
ਸਾਲ ਲਾਏ ਉਹਨੇ ਬੜੀ ਬੜੀ ਬਣਾ ਲਈ।
ਬਾਹ ਕਮਾਲ ਯਾਰ ਨਾ। ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ। ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਸੰਗੇ ਭਰਾ ਕਹਿੰਦਾ, ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਹਾਏ ਮੇਰੇ ਮਾਲਕ।
ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ ਕੰਮ ਪੂਰਾ ਹੀ, ਪਰ ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿਦਾਂ ਹੋ ਗਈ, ਕਿਉਂਕਿ ਐਡਾ ਸਰੀਰ ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ ਬੰਦੇ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ, ਛੇ ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ।
ਯਾਰ ਇਹ ਇਹ ਕੈਸੀ ਯਾਰ?
ਬਹੁਤ ਬਹੁਤ ਮਾਹੀ ਤੇ
ਛੋਟੀ ਚੀਜ਼ ਸੀਗੀ ਯਾਰ, ਇਹ ਮਿਲ ਜੂ ਬੰਦਾ ਉਹ।
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ। ਮੈਂ ਭਾਜੀ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਬਹੁਤ ਧੱਕਾ ਹੋ ਗਿਆ ਭਾਜੀ।
ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਕੁਮਾਰਾ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ। ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ।
ਬੰਦਾ ਬਾ ਕਮਾਲ ਸੀ ਯਾਰ।
ਬਹੁਤ ਬਹੁਤ
ਬਹੁਤ ਹੀਰਾ ਬੰਦਾ ਸੀ।
ਬਹੁਤ ਘਾਟਾ ਪਿਆ।
ਉਹਦਾ ਯਾਰ ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾਰਾ ਨਹੀਂ ਤੱਕਣਾ ਯਾਰ। ਐਡੀ ਉਹਦੀ ਬੋਲਦੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇੱਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਮਿਲ ਗਈ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ?